ਕੌਡੀ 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 ਕੌਡੀ।
ਕਿੰਨੀ ਕੁ ਕਿੱਥੇ ਗੋਡੇ ਤੇ ਗੋਡੇ ਤੇ ਆ?
ਆਹੋ ਨਹੀਂ,
ਭਾਈ ਮੋਢਾ ਲਗਾ, ਮੋਢਾ ਵੱਜਾ।
ਇਹ ਇੱਥੇ।
ਓਏ ਉਹਨੇ ਸਾਲੇ ਨੇ ਮਗਰੋਂ ਆਹ ਬਾਹਰ ਛੱਡ ਉਹਨੇ ਮਗਰੋਂ ਲਗਾਤੀ ਕੈਂਚੀ, ਉਹਦਾ ਪਿਛਲੀ ਲਾਈਨ ਤੇ ਪਿਆ ਜਦੋਂ ਮੈਂ ਆਇਆ।
ਜ਼ੋਰ ਹੀ ਆਇਆ ਨਾ।
ਹੁਣ ਜਿੱਦਾਂ ਆਪਾਂ ਕਈ ਵਾਰ ਢਿੱਲੇ ਹੋਏ ਨੇ।
ਨਹੀਂ ਬਣਾ ਲੱਗਿਆ ਇਹ ਵੀਡੀਓ ਵੇਖੀ।
ਉਹ ਨਹੀਂ, ਸਿੰਗੇ ਲਾਗੇ ਜਿੱਦਾਂ ਜਦੋਂ
ਇਹ ਫ੍ਰੀ ਹੋ ਗਿਆ ਸੀ ਭਲਵਾਨ। ਓਏ ਐਡੀ ਦੂਰੋਂ ਜੋ ਮਰਜ਼ੀ ਕਰ ਲੈਂਦਾ, ਲੱਕ ਵੀ ਫੜ ਲੈਂਦਾ।
ਹੁਣ ਜਦੋਂ ਉਹਨੇ ਫੜਿਆ, ਸਿਰ ਤੇ ਮੇਰਾ ਢੇਰੀ ਨਾਲ ਵੱਜ ਗਿਆ।
ਸੱਟ ਨਾ ਲੱਗਦੀ।
ਫਰਕ ਤਾਂ ਇੰਨਾ ਆ, ਬੰਦਾ ਹੋ ਜਾਂਦਾ ਵੀ ਚੱਲ ਆ ਗਏ ਆ। ਉਹ ਮੈਂ ਇਦਾਂ ਪਿਆ ਰੱਖ ਲਗਾ, ਉਹਨੇ ਪਿੱਛੋਂ ਆਣ ਕੇ ਮਾਮੇ ਨੇ ਕੈਂਚੀ ਲਗਾ ਕੇ ਤੇ
ਕੈਲਰਮ ਵਾਲੇ ਦੀ ਬਾਂਹ ਵੇਖ ਨਿਕਲੀ।
ਆ ਉਹਦੀ ਵਿਚਾਰੇ ਦੀ ਵੇਖ ਮਾਰ ਮੇਰ ਕੇ ਪਤਾ ਕੱਲ ਉਹ ਦੂਜੇ ਦੇ ਗਿੱਟੇ ਤੇ ਲੱਗੀ, ਉਹਦੇ ਵਿਚਾਰੇ ਦੇ ਨਾਲ ਦੇ।
ਦੋਹਰੀ ਹੋ ਗਈ ਤੇ ਐ ਨਿਕਲ ਗਈ ਇੱਥੇ ਇੱਥੇ ਆ ਚੀਜ਼ਾਂ ਹੀ ਜੁੜ ਗਈਆਂ। ਬੜਾ ਦੁੱਖ ਲੱਗਾ ਮੈਨੂੰ। ਆ ਨਾਲ ਦੇ ਵੀ ਲੱਗੀ।
ਆਹੋ, ਉਹਦੇ ਵੀ ਇਦਾਂ ਹੀ ਸਾਲਾ ਉਹ ਹੁੰਦਾ ਨਾ, ਜਿੱਦਾਂ ਕਹਿ ਲਈਏ ਥੋੜਾ ਜਿਹਾ ਹੋਸ਼ੇ ਪੰਚ, ਨਵੇਂ ਬੰਦੇ ਖਰਾਬੀ ਕਰਦੇ, ਪੁਰਾਣਾ
ਗੁੱਸਾ ਲਿਆਂਦੇ ਵਿੱਚ ਜਿੱਦਾਂ ਮੰਨ ਲਓ।
ਰਾਤੀ ਦੇ ਕੰਜਦਾ ਨੇ ਮੈਚ ਤੋਂ ਇਲਾਵਾ ਝਗੜੇ ਵਾਲਾ ਕੰਮ ਜ਼ਿਆਦਾ ਕੀਤਾ।
ਖੇਡਣਾ ਗੁੱਸਾ ਰੱਖੋ, ਪਲੇਅਰ ਨਾਲ ਥੋੜੀ ਰੱਖਣਾ। ਖੇਡ ਗੁੱਸੇ 'ਚ ਖੇਡੋ, ਅਗਰੈਸਿਵ ਹੋ ਗਿਆ ਆਪਦੀ ਵਧੀਆ ਤਰੀਕੇ ਨਾਲ, ਪਰ ਪਲੇਅਰ ਤੇ ਥੋੜੀ ਵੀ ਫੜ ਲਿਆ ਤੇ ਉੱਤੇ ਗੁੱਸਾ ਪਲੇਅਰ ਤੇ ਕੱਢਣਾ, ਪਲੇਅਰ ਨਾਲ ਆਪਣਾ।
ਨਹੀਂ, ਜ਼ਿਆਦਾ ਕੰਮ ਜ਼ਿਆਦਾ ਰਾਤੀ ਜ਼ਿਆਦਾ ਕਰਤਾ ਇਹਨੂੰ।
ਓਏ ਅਸਲ ਚ ਨਾ ਜੇ ਪਹਿਲਾਂ ਚਲੋ ਆਪਸ ਚ ਪਲੇਅਰਾਂ ਦੀ ਚੱਲਦੀ ਆ, ਠੀਕ ਆ, ਦੋ minute ਤੀਹ ਸਕਿੰਟ ਹੋਏ ਕਰ ਚੱਲ ਗਏ।
ਉਹ ਤਾਂ normal
ਜਿੱਦਾਂ ਰਾਤੀ ਹੁਣ ਪਹਿਲਾਂ ਲੜਾਈ ਪੈ ਗਈ ਉਹ ਸੈਮੀ ਚ ਸ਼ਕਰਪੁਰ ਵਾਲੇ ਚ, ਉਹ ਜਿਹੜਾ ਮੁੰਡਾ ਮਗਰ ਖੜਾ ਸੀ ਇਹਨਾਂ ਦਾ ਰਾਤ ਕਾ, ਉਹ ਜਾ ਕੇ ਉਹਨੂੰ ਕੁਝ ਕਹਿ ਤਾ, ਗਾਲਾਂ ਗੂਲ ਕੱਢੀ ਹੋ ਜਾਂ ਕੁਝ ਵੀ ਕਿਹਾ, ਪਤਾ ਨਹੀਂ।
ਸ਼ੀਲੂ ਤਾਂ ਕਹਿ ਮਾਰਦਾ ਹੁਣ।
ਹਾਂ, ਤੇ ਉਦੋਂ ਤਾਂ ਹੋ ਗਈ। ਮਗਰੋਂ ਜਿਹੜਾ ਸ਼ੀਲੂ ਦੇ ਭਰਾ ਨੇ ਹੁਣ ਸ਼ੀਲੂ ਜੱਫੇ ਪਾਉਂਦਾ ਜਾਂ ਉਧਰ ਜੱਗੂ ਪਾਉਂਦਾ, ਤੁਸੀਂ ਆਪਸੇ ਪਲੇਅਰ ਤੇ ਠੀਕ ਆ, ਫੜ ਕੇ ਇੱਕ ਮਾਰੇ ਦੋ ਮਾਰੇ ਆਪਦਾ ਠੀਕ ਹੈ।
ਉਹ ਤੇ ਆਪਾਂ ਵੀ ਰੋਜ਼ ਰਹਿੰਦੇ ਹੀ ਆ ਗਰਾਊਂਡ 'ਚ, ਉਦੋਂ ਗੁੱਸਾ ਹੁੰਦਾ, ਪਰ ਇਹ ਆ ਵੀ ਗੇਮ ਪ੍ਰਤੀ ਨਿਕਲਦੇ ਆ ਸਾਰੀ ਜੱਫੀਆਂ ਪੈ ਜਾਂਦੀਆਂ, ਆਪੇ ਹੀ ਪੈ ਜਾਂਦੀਆਂ, ਕਿਸੇ ਨੂੰ ਕਹਿਣ ਦੀ ਵੀ ਲੋੜ ਨਹੀਂ।
ਦਸ ਵੀਹ ਸਕਿੰਟ ਬਾਅਦ ਹੋਰ ਹੋ ਜਾਂਦਾ। ਗਲਤ ਖਲੋਤੇ ਤੁਹਾਡੇ ਕੋਲ ਇੱਥੇ ਸੰਗਤ ਬਹੁਤ ਆਈ ਨਹੀਂ, ਗੱਡੀਆਂ ਕੱਢੋ ਗੁਰਦੁਆਰੇ ਲਾ ਲਓ, ਨਾਲੇ ਉੱਥੋਂ ਲਾਉਣ ਦੀ ਨਹੀਂ ਲੋੜ ਤੁਹਾਨੂੰ, ਉੱਥੇ ਲਾਉਣ ਮੁੜ ਗਿਆ ਆ।
ਮੁੰਡਾ ਤਾਂ ਨਹੀਂ ਖਿੱਚ ਜ਼ੋਰ ਹੀ ਆ।
ਇੱਧਰ ਨਹੀਂ ਕੋਈ ਪ੍ਰੋਬਲਮ, ਸਾਰਾ ਆ ਆ ਇੱਧਰ ਸੋਚ ਇੱਥੇ।
ਜ਼ੋਰ ਹੈ ਭਾਜੀ, ਕੋਈ ਨਹੀਂ ਬਚਾ। ਜ਼ੋਰ ਆ ਨਹੀਂ।
ਆ ਇੱਕ ਦੀ ਨਾਲ
ਬੜਾ ਬੜਾ ਰੱਖ ਗਿਆ ਪ੍ਰਮਾਤਮਾ। ਜਿਹੜਾ ਡਿੱਗਾ ਉਹ ਅਜੇ ਡਿੱਗਾ ਹੀ ਥੋੜਾ ਜ਼ਿਆਦਾ ਥੱਲੇ, ਕਿਤੇ ਇਹਦਾ ਲੱਤ ਤੇ ਡਿੱਗ ਪੈਂਦਾ ਕੀ ਬਣਨਾ।
ਇੱਕ
ਉਹ ਲੱਤ ਵੀ ਕੋਈ ਨਿੱਕੀ ਹੱਡੀ ਲੱਤ ਦੀ ਕੁੜੀ ਆ ਵੀ ਮਾੜਾ ਭਾਰ
ਕੀ ਇੱਥੇ ਕਰਨਾ ਹੁੰਦਾ ਕੁਝ ਵੀ ਨਹੀਂ ਐਵੇਂ ਉੱਥੇ ਉੱਥੇ ਲੈਣ ਦੇ ਨਹੀਂ, ਉੱਥੇ ਤੇ ਬੰਦਾ ਫੜਾ ਫੜਾ ਵੀ ਲੱਗ ਪੈਸੇ ਲਾ ਜਾਂਦਾ ਹੱਥ।
ਇਸ ਤਰ੍ਹਾਂ ਦੇ ਪਲੇਅਰ ਨੂੰ ਚਾਹੀਦਾ ਜਿਹੜਾ ਇਦਾਂ ਗਲਤੀ ਕਰਦਾ, ਪੰਜ ਸੱਤ ਮੇਲੇ ਬੈਨ, ਮਹੀਨਾ ਮਹੀਨਾ ਗਲਤੀ ਨਾ ਕਰੇਗਾ ਗਾਂ ਗਲਤੀ ਨਾ ਕਰੇਗਾ, ਵੀਹ ਬੈਨ, ਪੱਚੀ ਦਿਨ ਬੈਨ ਕਰੇ ਪਲੇਅਰ।
ਹੋ ਗਈ ਨਾ।
ਘੱਟੋ ਘੱਟ ਚਾਹੀਦਾ।
ਮਹੀਨਾ ਕੇ ਬੈਨ ਕਰੇ ਹੋ ਜਿਹੜਾ ਜਾਣ ਬੁੱਝ ਕੇ ਗਲਤੀ ਕਰਦਾ।
ਨਹੀਂ, ਰਾਤੀ ਜੱਸੇ ਭੁੱਲ ਗਿਆ, ਜੱਸੇ ਭੁੱਲ ਰੜੀਆਂ ਦਾ ਤੈਨੂੰ ਛੇ ਮਹੀਨੇ ਵਾਲੀ ਕਬੱਡੀ ਚੋਂ ਬਾਹਰ ਕੱਢ।
ਹਾਂ।
ਚਾਹੀਦਾ
ਤੂੰ ਜੱਸਾ ਤੂੰ ਦਿਖਾ, ਤੈਨੂੰ ਦੋ ਲੱਖ ਰੁਪਏ ਦੂੰਗਾ।
ਉੱਥੇ ਨਾ ਸਿੰਗਿਆਂ ਨੇ ਭਾਵੇਂ ਸੱਟ ਨਾ ਨਾ ਲੱਗਦੀ, ਉਹਨੇ ਲੱਕ ਲੈਂਦਾ, ਲੱਕ ਫੜ ਵੀ ਲੈਂਦਾ ਤਾਂ ਵੀ ਡਿੱਗਾ ਹੀ ਸਿੰਗਿਆਂ ਜਾਂ ਲਾ ਸਕਦਾ, ਉੱਥੇ ਤੇਰਾ ਜ਼ੋਰ ਚੜਨਾ ਹੀ ਨਹੀਂ।
ਲਾਈ ਬੜੀ ਤੇ ਉੱਧਰ ਤੁਰਿਆ ਆਉਂਦਾ।
ਪਿੱਛੇ ਡਿੱਗਾ ਸੀ ਉਹ ਵੀ।
ਤੁਸੀਂ ਫੋਨ ਨਹੀਂ ਚੁੱਕਿਆ, ਕਿੱਦਾਂ ਹੁੰਦੇ ਫੋਨ ਤੋਂ ਦਾਂ ਲਾਉਣਾ।
ਐਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਅਪਡੇਟਸ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।